ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸ਼ਾਮ ਨੂੰ ਸੱਤ ਵਜੇ ਛੇ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਆ। ਇਹਦੇ ਵਿੱਚ ਡੈਮਾਂ ਅਤੇ ਦਰਿਆਵਾਂ ਤੇ ਹਰੀਕੇ ਹੈੱਡ ਕੀ ਪੋਜੀਸ਼ਨ ਅੱਜ ਦੀ, ਉਹਦਾ ਜ਼ਿਕਰ ਕਰਾਂਗੇ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਮੌਸਮ ਦਾ ਜ਼ਿਕਰ ਕਰਾਂਗੇ। ਸੋ ਜੇਕਰ ਅੱਜ ਸ਼ਾਮ ਦੀ ਗੱਲ ਕਰ ਲਈਏ ਛੇ ਸਤੰਬਰ ਦੋ ਹਜ਼ਾਰ ਪੱਚੀ ਦੀ, ਤਾਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਘਟਦਾ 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 ਲਗਭਗ ਸੋਲਾਂ ਸੌ ਅਠੱਤਰ ਫੁੱਟ ਦੇ ਕਰੀਬ ਆ ਗਿਆ, ਜਿਹੜਾ ਦੋ ਦਿਨ ਪਹਿਲਾਂ ਸੋਲਾਂ ਸੌ ਉਨਾਸੀ ਫੁੱਟ ਤੱਕ ਵਗ ਗਿਆ ਸੀ ਤੇ ਉਹਦੀ ਰੈੱਡ ਲਾਈਨ ਸੋਲਾਂ ਸੌ ਅੱਸੀ ਫੁੱਟ ਹੈ। ਸੋ ਅੱਜ ਸ਼ਾਮ ਛੇ ਵਜੇ ਸੋਲਾਂ ਸੌ ਅਠੱਤਰ ਫੁੱਟ ਦੇ ਕਰੀਬ ਆ ਗਿਆ, ਕਿਉਂਕਿ ਪਿੱਛੋਂ ਜਿਹੜੀ ਪਾਣੀ ਦੀ ਆਮਦ ਆ ਉਹ ਬਾਹਠ ਹਜ਼ਾਰ ਕਿਊਸਕ ਦੇ ਕਰੀਬ ਹੋ ਰਹੀ ਹੈਗੀ ਤੇ ਜਿਹੜਾ ਪਾਣੀ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਉਹ ਸੱਤਰ ਹਜ਼ਾਰ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ। ਪਹਿਲਾਂ ਜਿਹੜਾ ਛੱਡਿਆ ਜਾ ਰਿਹਾ ਪਾਣੀ ਸੀ ਪਚਾਸੀ ਹਜ਼ਾਰ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਸੀਗਾ, ਪਰ ਲੁਧਿਆਣੇ ਦੇ ਨੇੜੇ ਕਿਉਂਕਿ ਸਸਰਾਲੀ ਜਿਹੜੀ ਬੰਨ੍ਹ ਨੂੰ ਢਾਹ ਲੱਗ ਰਹੀ ਹੈ, ਇਸ ਕਰਕੇ ਭਾਖੜਾ ਤੋਂ ਪਾਣੀ ਪੰਦਰਾਂ ਹਜ਼ਾਰ ਕਿਊਸਕ ਘੱਟ ਕਰ ਲਿਆ ਗਿਆ, ਤਾਂ ਸਤਲੁਜ ਦੇ ਵਿੱਚ ਸੱਤਰ ਹਜ਼ਾਰ ਕਿਊਸਕ ਪਾਣੀ ਹੁਣ ਉੱਥੋਂ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ। ਕੁੱਲ ਮਿਲਾ ਕੇ ਸਤਲੁਜ ਦਾ ਲੈਵਲ ਹੌਲੀ ਹੌਲੀ ਥੱਲੇ ਨੂੰ ਆਉਂਦਾ ਜਾਣਾਗਾ। ਪੌਂਗ ਡੈਮ ਦਾ ਜ਼ਿਕਰ ਕਰ ਲਈਏ, ਜਿਹਦੀ ਰੈੱਡ ਲੈਵਲ ਤੇਰਾਂ ਸੌ ਨੱਬੇ ਤੱਕ ਮੰਨਿਆ ਹੋਇਆ ਹੈਗਾ, ਤਾਂ ਉਹਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਸ਼ਾਮ ਹੁੰਦੇ ਹੁੰਦੇ ਤੇਰਾਂ ਸੌ ਤਰਾਨਵੇਂ ਪੁਆਇੰਟ ਬਾਨਵੇਂ ਫੁੱਟ ਤੇ ਆ ਗਿਆ, ਜਿਹੜਾ ਕਿ ਬੀਤੇ ਕੱਲ ਤੇਰਾਂ ਸੌ ਪਚਾਨਵੇਂ ਦੇ ਨੇੜੇ ਤੇੜੇ ਕਿਤੇ ਪਹੁੰਚਣ ਵਾਲਾ ਹੋਇਆ ਪਿਆ ਸੀਗਾ, ਤਾਂ ਉਹ ਤੇਰਾਂ ਸੌ ਤਰਾਨਵੇਂ ਪੁਆਇੰਟ ਬਾਨਵੇਂ ਫੁੱਟ ਤੇ ਆ ਗਿਆ। ਉਹਦੇ ਵਿੱਚ ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਘਟਿਆ, ਕਿਉਂਕਿ ਜਿਹੜੀ ਪਿੱਛੋਂ ਆਮਦ ਅੱਜ ਸਵੇਰ ਤੱਕ ਜਾਂ ਕੱਲ ਸ਼ਾਮ ਤੱਕ ਇੱਕ ਲੱਖ ਸੱਤ ਹਜ਼ਾਰ ਕਿਊਸਕ ਦੇ ਕਰੀਬ ਸੀ, ਉਹ ਅੱਜ ਘਟਦੀ ਘਟਦੀ ਆ ਲਾ ਲਓ ਵੀ ਅੱਧਾ ਲੱਖ ਜਾਂ ਪੌਣਾ ਲੱਖ ਕਿਊਸਕ ਦੇ ਕਰੀਬ ਰਹਿ ਗਈ ਆ। ਤੇ ਜਿਹੜਾ ਪੌਂਗ ਡੈਮ ਤੋਂ ਪਾਣੀ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ ਉਹ ਲਗਭਗ ਇੱਕ ਲੱਖ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਹੈਗਾ। ਥੀਨ ਡੈਮ ਦਾ ਸਾਡੇ ਕੋਲ ਕੋਈ ਡਾਟਾ ਪ੍ਰਾਪਤ ਨਹੀਂ ਹੋਇਆ, ਇਸ ਕਰਕੇ ਉਹਦੇ ਬਾਰੇ ਜਾਣਕਾਰੀ ਨਹੀਂ ਸਾਂਝੀ ਕਰ ਸਕਦੇ। ਹਰੀਕੇ ਹੈੱਡ ਤੱਕ ਜਿਹੜਾ ਪਾਣੀ ਦਾ ਪੱਧਰ ਪਿਛਲੇ ਦਿਨੀ ਤਿੰਨ ਲੱਖ ਸੰਤਾਲੀ ਹਜ਼ਾਰ ਕਿਊਸਕ ਤੱਕ ਪਹੁੰਚ ਪਹੁੰਚ ਗਿਆ ਸੀ, ਜਿੱਥੇ ਜਾ ਕੇ ਬਿਆਸ ਤੇ ਸਤਲੁਜ ਮਿਲਦੇ ਹੈਗੇ। ਤੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਛੱਡਿਆ ਜਾ ਰਿਹਾ ਸੀਗਾ ਉਹ ਤਿੰਨ ਲੱਖ ਤੀਹ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ ਸੀ, ਪਰ ਘਟਦਾ ਘਟਦਾ ਅੱਜ ਜਿਹੜਾ ਦੇਖਿਆ ਜਾਵੇ ਸ਼ਾਮ ਹੁੰਦਿਆਂ ਹੁੰਦਿਆਂ ਜਿਹੜਾ ਪੁੱਜ ਰਿਹਾ ਪਾਣੀ ਆ ਉਹ ਦੋ ਲੱਖ ਸਤੱਤਰ ਹਜ਼ਾਰ ਕਿਊਸਕ ਦੇ ਕਰੀਬ ਰਹਿ ਗਿਆ। ਤੇ ਜਿਹੜਾ ਛੱਡਿਆ ਜਾ ਰਿਹਾ ਹਰੀਕੇ ਹੈੱਡ ਤੋਂ ਪਾਣੀ ਅੱਗੇ ਫਿਰੋਜ਼ਪੁਰ ਤੇ ਫਾਜ਼ਿਲਕਾ ਵੱਲ ਨੂੰ, ਉਹ ਘਟਦਾ ਘਟਦਾ ਦੋ ਲੱਖ ਸੱਠ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਕਿਤੇ ਪਹੁੰਚ ਗਿਆ। ਘੱਗਰ ਦਾ ਗੱਲ ਕਰ ਲਈਏ, ਘੱਗਰ ਚੜਿਆ ਹੋਇਆ ਹੈਗਾ। ਹਾਲਾਂਕਿ ਘਨੌਰ ਤੋਂ ਬਾਅਦ ਦੇਵੀਗੜ੍ਹ ਦੇ ਖੇਤਰਾਂ ਦੇ ਵਿੱਚ ਵੀ ਘੱਗਰ ਫੁੱਟ ਦੋ ਫੁੱਟ ਨੀਵਾਂ ਹੋਇਆ, ਪਰ ਘੱਗਰ ਦਾ ਜਿਹੜਾ ਪੀਕ ਪੁਆਇੰਟ ਆ ਪਾਣੀ ਇਸ ਟਾਈਮ ਗੂਲੇ ਚੀਕੇ ਤੋਂ ਪਹਿਲਾਂ ਤੇ ਗੂਲੇ ਚੀਕੇ ਤੋਂ ਬਾਅਦ ਕ੍ਰਾਸ ਕਰ ਰਿਹਾ ਹੈਗਾ। ਸੋ ਖਨੌਰੀ ਤੱਕ ਇਹਦਾ ਲੈਵਲ ਹਜੇ ਚੌਵੀ ਘੰਟੇ ਹੋਰ ਚੜ੍ਹਦੇ ਰਹਿਣ ਦੇ ਅਸਾਰ ਬਣੇ ਹੋਏ ਨੇਗੇ। ਤੇ ਕਹਾਣੀ ਇਹ ਕਹਿੰਦੀ ਆ ਵੀ ਜਿਹੜਾ ਖਨੌਰੀ ਤੋਂ ਲੈ ਕੇ ਚਾਂਦਪੁਰੇ ਤੱਕ ਜਿਹੜਾ ਇਲਾਕਾ ਵਿਚਾਲੇ ਆ ਗਿਆ, ਉਹਨਾਂ ਖੇਤਰਾਂ ਦੇ ਵਿੱਚ ਸੱਤ ਤੇ ਅੱਠ ਸਤੰਬਰ ਨੂੰ ਘੱਗਰ ਦਾ ਲੈਵਲ ਚੜ੍ਹਦਾ ਰਹੂਗਾ। ਹੋ ਸਕਦਾ ਚਾਂਦਪੁਰੇ ਤੱਕ ਸੱਤ, ਅੱਠ, ਨੌ ਸਤੰਬਰ ਦੀ ਸ਼ਾਮ ਤੱਕ ਵੀ ਜਿਹੜਾ ਲੈਵਲ ਆ ਘੱਗਰ ਦਾ ਉਹ ਭਾਵੇਂ ਚੜ੍ਹ ਹੌਲੀ ਹੌਲੀ ਰਿਹਾ, ਉਹ ਰਾਈਜ਼ ਕਰਦਾ ਰਹਿਣ ਦੇ ਅਸਾਰ ਹੋਣਗੇ। ਫਿਰ ਚਾਂਦਪੁਰੇ ਤੋਂ ਸਰਦੂਲਗੜ੍ਹ ਤੱਕ ਜਿਹੜਾ ਘੱਗਰ ਦਾ ਲੈਵਲ ਹੌਲੀ ਹੌਲੀ ਚੜ੍ਹ ਰਿਹਾ ਹੈਗਾ, ਉਹ ਜਿਹੜਾ ਸੱਤ, ਅੱਠ, ਨੌ, ਦਸ, ਗਿਆਰਾਂ ਸਤੰਬਰ ਤੱਕ ਹੌਲੀ ਹੌਲੀ ਚੜ੍ਹਦਾ ਰਹਿਣ ਦੇ ਅਸਾਰ ਜਿਹੜਾ ਹੋ ਸਕਦੇ ਆ। ਹੋ ਸਕਦਾ ਬਾਰਾਂ ਸਤੰਬਰ ਤੱਕ ਵੀ ਉੱਥੇ ਘੱਗਰ ਜਿਹੜਾ ਚੜ੍ਹਦਾ ਰਹੇ। ਤੇ ਸਿਰਸੇ ਜ਼ਿਲ੍ਹੇ ਦੇ ਵਿੱਚ ਅੱਜ ਕੁਝ ਜਗ੍ਹਾ ਕੋਈ ਨੇੜੇ ਦਾ ਬੰਨ ਘੱਗਰ ਦਾ ਬਰੀਚ ਹੋਇਆ, ਟੁੱਟਿਆ ਹੈਗਾ। ਤਾਂ ਸਿਰਸੇ ਜ਼ਿਲ੍ਹੇ ਦੇ ਵਿੱਚ ਘੱਗਰ ਹੈ ਜਿਹੜਾ ਉਹ ਲਗਭਗ ਅੱਧ ਸਤੰਬਰ ਤੱਕ ਇਸੇ ਤਰ੍ਹਾਂ ਹੀ ਚੜ੍ਹਦੇ ਰਹਿਣ ਦੇ ਅਸਾਰ ਨੇ। ਕਹਿਣ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਵੀ ਚੜ੍ਹਿਆ ਹੋਊ ਤਾਂ ਹੀ ਉੱਥੇ ਬੰਨ ਟੁੱਟਿਆ। ਤੇ ਲਗਭਗ ਚੌਦਾਂ ਸਤੰਬਰ ਤੱਕ ਸਿਰਸੇ ਜ਼ਿਲ੍ਹੇ ਦੇ ਵਿੱਚ ਘੱਗਰ ਇਸੇ ਤਰ੍ਹਾਂ ਹੀ ਚੜ੍ਹ ਕੇ ਚੱਲਦਾ ਰਹਿਣ ਦੇ ਅਸਾਰ ਬਣੇ ਹੋਏ ਨੇ। ਉਸ ਤੋਂ ਬਾਅਦ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਲਗਭਗ ਅਠਾਰਾਂ ਉੱਨੀ ਸਤੰਬਰ ਤੱਕ ਜਾਂ ਵੀਹ ਸਤੰਬਰ ਤੱਕ ਘੱਗਰ ਦੇ ਚੜ੍ਹੇ ਰਹਿਣ ਦੇ ਅਸਾਰ ਨੇ। ਸੋ ਚਾਹੇ ਮਾਨਸਾ ਜ਼ਿਲ੍ਹੇ ਚੋਂ, ਚਾਹੇ ਸਿਰਸਾ ਜ਼ਿਲ੍ਹੇ ਚੋਂ, ਚਾਹੇ ਹਨੂਮਾਨਗੜ੍ਹ ਜ਼ਿਲ੍ਹੇ ਚੋਂ, ਆਪੋ ਆਪਣਾ ਇੰਤਜ਼ਾਮ ਜ਼ਰੂਰ ਕਰਕੇ ਰੱਖੋ ਇਹਦੇ ਬੰਨਾਂ ਨੂੰ ਕੰਟਰੋਲ ਕਰਨ ਦਾ, ਕਿਉਂਕਿ ਜਿੰਨਾ ਪਾਣੀ ਇਹਦੇ ਵਿੱਚ ਆ ਰਿਹਾ, ਹਾਲਾਂਕਿ ਪਿੱਛੋਂ ਪਾਣੀ ਕੰਟਰੋਲ ਹੋ ਗਿਆ, ਪਿੱਛੋਂ ਓਨਾ ਪਾਣੀ ਨਹੀਂ ਆ ਰਿਹਾ। ਉਹ ਜਿਹੜੀ ਧੱਕ ਦੋ ਹਜ਼ਾਰ ਤੇਈ ਚ ਬਹੁਤ ਤੇਜ਼ ਵੱਜੀ ਸੀ ਉਹ ਤਾਂ ਇਹਨੂੰ ਨਹੀਂ ਵੱਜ ਰਹੀ, ਪਰ ਫਿਰ ਵੀ ਪਾਣੀ ਹੌਲੀ ਹੌਲੀ ਇਹ ਰੈੱਡ ਲਾਈਨ ਤੋਂ ਉੱਪਰ ਆ ਰਿਹਾ ਜਿੱਥੇ ਜਿੱਥੇ ਵੀ ਕ੍ਰਾਸ ਕਰ ਰਿਹਾ। ਜਿਵੇਂ ਅੱਜ ਗੂਲਾ ਚੀਕਾ ਖਨੌਰੀ ਕ੍ਰਾਸ ਕਰ ਰਿਹਾ, ਉੱਥੇ ਖਤਰੇ ਦੇ ਨਿਸ਼ਾਨ ਦੇ ਨੇੜੇ ਆ, ਕਿਤੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਅੱਗੇ ਜਾ ਕੇ ਕਿਉਂਕਿ ਇਹਦੀ ਰੋਡ ਘਟਦੀ ਆ, ਅੱਗੇ ਜਾ ਕੇ ਤੇ ਬਲ ਵਿੰਗ ਜ਼ਿਆਦੇ ਨੇ, ਸੋ ਇਸ ਕਰਕੇ ਉੱਥੇ ਪਾਣੀ ਇਕੱਠਾ ਵੀ ਹੋ ਰਿਹਾ। ਇਕੱਠਾ ਹੋਣ ਕਰਕੇ ਵੀ ਇਹਦੇ ਵਿੱਚ ਸਮੱਸਿਆ ਆਉਣੀ ਹੀ ਆਉਣੀ ਆ। ਪ੍ਰਸ਼ਾਸਨ, ਆਮ ਲੋਕ ਇਸ ਗੱਲ ਤੋਂ ਜ਼ਰੂਰ ਜਿਹੜਾ ਅਲਰਟ ਤੇ ਰਹਿਣ। ਤੇ ਘੱਗਰ ਚੱਲਦੇ ਨੂੰ ਵੀ ਕਾਫੀ ਲੰਮਾ ਸਮਾਂ ਹੋ ਗਿਆ ਤੇ ਐਤਕੀ ਘੱਗਰ ਚੱਲਦਾ ਵੀ ਕਾਫੀ ਲੰਮਾ ਸਮਾਂ ਰਹਿਣ ਦੇ ਅਸਾਰ ਨੇ। ਖਾਸ ਤੌਰ ਤੇ ਜੇਕਰ ਦੇਖਿਆ ਜਾਵੇ ਮਾਨਸਾ ਜ਼ਿਲ੍ਹਾ, ਸਿਰਸਾ ਜ਼ਿਲ੍ਹਾ, ਹਨੂਮਾਨਗੜ੍ਹ ਜ਼ਿਲ੍ਹਾ ਤੇ ਉੱਥੋਂ ਬਾਅਦ ਅਨੂਪਗੜ੍ਹ ਤੋਂ ਅੱਗੇ ਜਾ ਕੇ ਜਦੋਂ ਪਾਕਿਸਤਾਨ ਦੇ ਵਿੱਚ ਐਂਟਰ ਕਰਦਾ ਤਾਂ ਉੱਥੇ ਤੱਕ ਵੀ ਪਾਣੀ ਇਹਦਾ ਜਾਣ ਦੇ ਅਸਾਰ ਪੂਰੇ ਪੂਰੇ ਬਣੇ ਹੋਏ ਨੇ। ਓਵਰਆਲ ਸਾਰੀ ਕਹਾਣੀ ਇਹ ਕਹਿੰਦੀ ਆ ਕਿ ਚਾਹੇ ਰਾਵੀ ਆ ਤੇ ਚਾਹੇ ਬਿਆਸ ਆ ਤੇ ਚਾਹੇ ਸਤਲੁਜ ਆ, ਇਹਨਾਂ ਦੇ ਵਿੱਚ ਹੌਲੀ ਹੌਲੀ ਪਾਣੀ ਡਾਊਨ ਪੈਣੇ ਸ਼ੁਰੂ ਹੋ ਗਏ। ਪੌਂਗ ਡੈਮ ਤੇ ਭਾਖੜਾ ਡੈਮ ਹੌਲੀ ਹੌਲੀ ਥੱਲੇ ਨੂੰ ਆਉਣਾ ਸ਼ੁਰੂ ਹੋ ਗਏ, ਕਿਉਂਕਿ ਪਹਾੜਾਂ ਦੇ ਵਿੱਚ ਪਿਛਲੇ ਜਿਹੜਾ ਤਿੰਨ ਦਿਨਾਂ ਦੇ ਦੌਰਾਨ ਕੋਈ ਵੱਡੇ ਪੱਧਰ ਤੇ ਮੀਂਹ ਨਹੀਂ ਪਏ। ਆਸ ਉਮੀਦ ਆ ਕਿ ਜਿਹੜਾ ਅਗਲਾ ਸਿਸਟਮ ਆ ਉਹ ਵੀ ਮੈਦਾਨੀ ਖੇਤਰਾਂ 'ਚ ਜ਼ਿਆਦਾ ਮੀਂਹ ਛਿੱਟੂਗਾ। ਜਿਹੜਾ ਹੁਣ ਪ੍ਰੈਜ਼ੈਂਟ ਚੱਲ ਰਿਹਾ ਪਹਾੜਾਂ ਦੇ ਵਿੱਚ, ਉਹ ਵੀ ਸ਼ਾਇਦ ਵੱਡੇ ਪੱਧਰ ਤੇ ਮੀਂਹ ਨਾ ਦੇ ਕੇ ਜਾਵੇ। ਤਾਂ ਸਮੱਸਿਆ ਥੋੜ੍ਹੀ ਜਿਹੀ ਹੁਣ ਕੰਟਰੋਲ ਹੁੰਦੀ ਜਾਪ ਰਹੀ ਆ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹਜੇ ਕਾਫੀ ਸਮਾਂ ਲੱਗੂਗਾ ਕੰਟਰੋਲ ਹੋਣ ਨੂੰ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।